ਬੜਾ ਪਾਣੀ ਛਪੜੀ ਭਰਦੀ ਹੈ ਹਨਾ।
ਬਾਹਲੀ ਯਾਰ।
ਮੀਂਹ ਵੇਲੇ ਤਾਂ ਬੁਰਾ ਹਾਲ ਹੋ ਜਾਂਦਾ।
ਮੀਂਹ ਆ ਸਾਰਾ ਬਾਹਰ ਹੀ ਆਊ।
ਓਕੇ।
ਹਾਂ ਹਾਂ।
ਕਿੱਧਰੋਂ ਆਇਆ ਨੇਤਾ?
ਆ ਛਪੜੀ ਦੇ ਉੱਤੇ ਮੋਟਰ ਨਹੀਂ ਲਾਈ ਜਿਹੜੀ ਆਪਣੇ?
ਹਾਂ ਹਾਂ ਹਾਂ।
ਉਹ ਚਲਾ ਕੇ ਆਏ ਯਾਰ।
ਉਹ ਚਲਾ ਕੇ ਆਏ ਆ।
ਠੀਕ। ਅੱਛਾ, ਮੋਟਰ ਚਲਾ ਕੇ ਆਏ ਆ। ਉਹ ਬੰਦ ਪਈ ਸੀ?
ਉਹ ਬੰਦ ਸੀ ਅੱਜ ਛਪੜੀ, ਉੱਤੋਂ ਹੀ ਡੁੰਬੂ ਡੁੰਬੂ ਲੱਗੇ ਪਏ ਛਪੜੀ ਤੇ।
ਚਲਾਈ ਨਹੀਂ ਹੁਣ ਕਿਤੇ?
ਅੱਜ
ਚਲਾਈ ਅੱਜ ਤਿੰਨਾਂ ਚਾਰਾਂ ਦਿਨਾਂ ਬਾਅਦ ਚਲਾਈ ਆ, ਤਿੰਨਾਂ ਚਾਰਾਂ ਦਿਨਾਂ ਚ ਤਾਂ ਆ ਜਾਂਦੀ ਹੈ।
ਰਾਮੇ ਯਾਰ, ਇਹ ਸਮੇਂ ਸਮੇਂ ਦੀ ਗੱਲ ਹੈ। ਤੇਰੇ ਯਾਦ ਆ ਇਹ ਆਪਣੇ ਪਿੰਡ ਵਾਲਾ ਜਿਹੜਾ ਬਿੱਟੂ ਪੰਡਤ ਹੈ, ਮਲਕਪੁਰੇ ਰਹਿੰਦਾ ਹੈ?
ਹਾਂ।
ਸਾਡੇ ਨਾਲ ਹੁੰਦਾ ਸੀ ਉਹ ਇੱਥੇ, ਮੈਂ, ਸੀਤਾ, ਕਾਫੀ ਜਾਣੇ ਸੀ ਅਸੀਂ।
ਹਾਂ।
ਤੇ ਇਹ ਛਪੜੀ 'ਚ ਅਸੀਂ ਭੋਰਾ ਪੱਟਦੇ।
ਹਾਂ, ਮੈਨੂੰ ਪਤਾ ਤੁਹਾਡਾ ਭੋਰਾ ਇੱਥੇ ਜੇ ਪੱਟਿਆ ਖੂੰਜੇ ਤੇ।
ਹਾਂ, ਭੋਰਾ ਪੱਟ ਕੇ ਤੇ ਉਧਰੋਂ ਮੀਂਹ ਆ ਗਿਆ।
ਹਾਂ।
ਤੇ ਇਹਦੇ ਵਿੱਚ ਖੇਡਣਾ, ਦੇਖ ਲੈ ਛਪੜੀ ਦੇ, ਆਹ ਛਪੜੀ ਦੇ, ਤੇ ਨਾਲ ਆ ਜਿਹੜੀਆਂ ਕਿੱਕਰਾਂ ਐ, ਇੱਥੇ ਪਸ਼ੂ ਬੰਨ੍ਹੇ ਹੁੰਦੇ ਸੀਗੇ।
ਯਾਰ ਤੈਨੂੰ ਜਿੰਨਾ ਕੁ ਮੈਨੂੰ ਛਪੜੀ ਬਾਰੇ ਗਿਆਨ ਹੈ ਇਹਦੇ ਬਾਰੇ, ਵੀ ਛੋਟੇ ਛੋਟੇ ਹੁੰਦੇ ਸੀ, ਇਹ ਛਪੜੀ ਸੁੱਕ ਵੀ ਜਾਂਦੀ ਸੀ। ਸੁੱਕਣ ਤੋਂ ਬਾਅਦ ਸਾਰੇ ਆਪਣੇ ਕਿਸੇ ਦੇ ਟਾਵੇਂ ਟਾਵੇਂ ਦਾ ਪੱਕਾ ਘਰ ਸੀ, ਉਦੋਂ 80% ਘਰ ਕੱਚੇ ਸੀ। ਗੁੰਮੇ ਕੱਢ ਕੇ ਲੋਕ, ਕਈ ਬੰਦੇ ਤਾਂ ਹਿੰਮਤ ਵਾਲੇ ਇੱਥੇ ਹੀ, ਮਤਲਬ ਵੀ ਇਹਦੇ ਵਿੱਚ ਹੀ ਘਾਣੀ ਬਣਾ ਲੈਂਦੇ ਸੀ, ਜਿਹੜੀ ਮਤਲਬ ਕੋਠਿਆਂ ਤੇ ਜਾਂ ਕੰਧਾਂ ਤੇ ਲਿਪਦੇ ਸੀ।
ਲਿਪਣ ਵਾਸਤੇ।
ਤੇ ਜਿਹੜੇ ਉਦੋਂ ਹਿੰਮਤੀ ਸੀ, ਉਹ ਇੱਥੋਂ ਗੁੰਮੇ ਆਪਦੇ ਬਾਰਾਂ ਚ ਲੈ ਜਾਂਦੇ ਸੀ। ਉੱਥੇ ਜਾ ਕੇ ਉਹ ਘਾਣੀ ਬਣਾ ਲੈਂਦੇ ਸੀ ਭਲੋਂ ਪਾ ਕੇ। ਤੇ ਜਾਣੀ ਦੀ ਇਹ ਦ੍ਰਿਸ਼ ਮੇਰੇ ਆਪ ਦਾ ਵੇਖਿਆ ਵਾ।
ਇਹ ਪਤਾ ਕੀ ਚੱਕਰ?
ਤੇ ਇੱਕ ਗੱਲ ਹੋਰ ਵੀ ਹੈ। ਤੇ ਇਹ ਚ ਪਾਣੀ ਵੀ ਮੈਂ ਸੁੱਧ ਰਾਮੂ ਵਾਲੇ ਮੋਘੇ ਦਾ ਪੈਂਦਾ। ਰਾਮੂ ਦਾ ਮੋਘਾ ਉਧਰੋਂ ਆਉਂਦਾ ਆਉਂਦਾ ਤੇ ਆਪਣੇ ਬਲਵਿੰਦਰ ਗੰਢੂਕੇ ਵਾਲੇ ਨਿਆਈ ਦੇ ਵਿੱਚ ਦੀ ਤੇ ਆਹ ਮਾਸਟਰ ਜਰਨੈਲ ਦੇ ਬਾਰ ਦੀ ਕੋਲ ਦੀ ਆ ਕੇ ਤੇ ਇੱਥੇ ਬਾਈ ਕਈ ਕਈ ਦਿਨ ਪਾਣੀ ਮੈਂ ਆਪ ਆਹ ਅੱਖਾਂ ਦੇ ਨਾਲ ਵੇਖਿਆ ਸੂਏ ਦਾ।
ਕੱਸੀ ਦਾ ਪਾਣੀ ਹੈ।
ਹਾਂ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਇਹਦੇ ਚ।
ਤੇ ਯਾਰ ਮਹਿਣੇ ਵਾਲਾ ਛੱਪੜ ਆਪਣਾ ਦੇਖ ਲੈ ਕਿੰਨਾ ਵਧੀਆ ਸੀ।
ਮਹਿਣੇ ਵਾਲੇ ਚ ਕਿੰਨਾ ਪੈਂਦਾ ਹੁੰਦਾ ਸੀ ਆ ਇੱਥੋਂ।
ਪਸ਼ੂ ਨਵ੍ਹਾਉਣੇ ਉੱਥੇ।
ਮਹਿਣੇ ਦਾ ਛੱਪੜਾਂ ਨਾਲ ਚੱਲ, ਇਹ ਤਾਂ ਕੱਲ੍ਹ ਦੀਆਂ ਗੱਲਾਂ।
ਨਹੀਂ, ਹੈ ਤਾਂ ਕੱਲ੍ਹ ਦੀਆਂ ਰਾਮ, ਉਹ ਵੱਖਰਾ ਹੀ ਆਨੰਦ ਸੀ ਨਾ ਉਹ।
ਹਾਂ, ਵੱਖਰਾ ਆਨੰਦ ਸੀ।
ਹੈਂ, ਲੋਕਾਂ ਨੇ 3 ਵਜੇ ਮੱਝਾਂ ਛੱਡ ਦੇਣੀਆਂ ਉੱਥੇ ਯਾਰ।
ਪਤਾ ਕਾਰਨ ਕੀ ਸੀ?
ਹਾਂ, ਮੱਝਾਂ ਤੇ ਆਥਣੇ 5 ਵਜੇ ਆਉਂਦੇ ਸੀ।
ਉਦੋਂ ਕੁੱਲ ਦੇ ਲੱਗੇ ਪਏ ਸੀ ਨਲਕੇ ਬਾਈ।
ਹਾਂ।
ਠੀਕ ਆ, ਜੇ ਮਾਂ ਪਿਓ ਨੇ ਕਹਿ ਦੇਣਾ ਯਾਰ ਬਾਲਟੀ ਪਾਣੀ ਦੀ ਭਰ ਕੇ ਦੇ ਦੇ, ਛੇਤੀ ਛੇਤੀ ਇਹ ਨਲਕਾ ਮਾਰ ਕੇ ਤੇ ਪੌਣੀ ਕੁ ਬਾਲਟੀ ਕਰਕੇ ਤੇ ਚੌਂਤਰੇ ਤੇ ਰੱਖ ਦਿੰਦੇ ਸੀ, ਆ ਚੱਕੋ।
ਨਲਕੇ ਵੀ ਇੱਕ ਦੇਖ ਸਮੇਂ ਸਮੇਂ ਦੇ ਮੰਗਲ ਆ। ਉਦੋਂ ਕੀ ਹੁੰਦਾ ਸੀ, ਟੈਲੀਵਿਜ਼ਨ ਹੁੰਦੇ ਪਿੰਡ 'ਚ, ਟਾਵੇਂ ਟਾਵੇਂ ਟੈਲੀਵਿਜ਼ਨ ਹੋਣੇ।
ਹਾਂ।
ਤੇ ਫਿਰ ਟੈਲੀਵਿਜ਼ਨ ਉਹ ਆਥਣੇ 4 ਵਜੇ ਫਿਲਮ ਆਉਂਦੀ ਹੁੰਦੀ ਸੀ।
ਤੇ ਫਿਲਮ ਵੇਖਣ ਦੇ ਚਾਅ ਨਾਲ ਫਿਰ ਜਾਣਾ ਅਗਲੇ ਦੇ, ਅਗਲੇ ਨੇ ਕਹਿਣਾ ਯਾਰ ਸਾਡੇ ਪਸ਼ੂ।
ਮੈਂ ਸਾਰੇ ਸੋਮਵਾਰ ਵਾਲੇ ਦਿਨ ਆਉਂਦੀ ਸੀ ਕਿ ਐਤਵਾਰ ਵਾਲੇ ਦਿਨ?
ਸ਼ੁੱਕਰਵਾਰ ਨੂੰ।
ਸ਼ੁੱਕਰਵਾਰ ਨੂੰ।
ਤੇ ਹਾਂ, ਤੇ ਆਥਣੇ ਫਿਰ ਕੀ ਕਰਨਾ, ਤੇ ਪੂਰੋ ਭਾਈ ਦਬਾ ਦਬ ਜਾਣਾ, ਤੇ ਜਦੋਂ ਸਾਨੂੰ ਕਾਲੇ ਨੂੰ ਪੁੱਛਣਾ, ਕਾਲੇ ਟਾਈਮ 4 ਵੱਜ ਗਏ, ਤੁਹਾਨੂੰ ਪਤਾ ਨਹੀਂ, ਕਹਿੰਦਾ ਫਿਲਮ ਚੱਲਣ ਵਾਲੀ ਆ।
ਇੱਕ ਚਿੱਤਰਹਾਰ ਆਉਂਦਾ ਹੁੰਦਾ ਸੀ। ਹਾਂ।
ਤੇ ਅਸੀਂ ਜਾਣਾ ਦਬਾ ਦਬ, ਤੇ ਫਿਰ ਗਾਂਹ ਜਾ ਕੇ ਉਹ ਕਹਿਣਾ ਯਾਰ ਸਾਡੇ ਪਸ਼ੂਆਂ ਨੂੰ ਪਾਣੀ ਪਿਆਉਣਾ, ਕੋਈ ਕਿਸੇ ਕੋਈ ਘਰ ਐਂ ਕਹਿ ਦਿੰਦਾ ਸੀ, ਕਈ ਤਾਂ ਕਹਿੰਦੇ ਬਈ ਵੇਖ ਲਓ ਟੀਵੀ ਯਾਰ।
ਹਾਂ ਹਾਂ।
ਤੇ ਬਲੈਕ ਐਂਡ ਵਾਈਟ ਟੀਵੀ, ਤੇ ਮੇਰੇ ਯਾਦ ਆ ਮੈਂ ਬਲੈਕ ਐਂਡ ਵਾਈਟ ਟੀਵੀ ਲਿਆਂਦਾ, ਟੈਕਸਲਾ ਦਾ ਲਿਆਂਦਾ, ਸਾਡੇ ਘਰਦਿਆਂ ਨੇ ਮੁੜਾਤਾ।
ਹਾਂ।
ਕਹਿੰਦੇ ਯਾਰ ਇਹ ਨਹੀਂ ਵਧਗਾ। ਹੁਣ ਬਜ਼ੁਰਗਾਂ ਨੂੰ ਕੀ ਪਤਾ ਹੁੰਦਾ ਵੀ ਟੈਕਸਲਾ ਕੰਪਨੀ ਕਿੰਨੀ ਮਸ਼ਹੂਰ ਸੀ। ਫਿਰ ਮੈਂ ਵੀਡੀਓਕੌਨ ਦਾ ਲਿਆਂਦਾ, ਮੇਰੇ ਘਰੇ ਅੱਜ ਵੀ ਪਿਆ ਉਹ ਬਲੈਕ।
ਉਹ ਹੁਣ ਤਾਂ ਜ਼ਮਾਨਾ ਹੀ ਬੜਾ ਬਦਲ ਗਿਆ।
ਤੇ ਉਦੋਂ ਚੱਲਦੀ ਹੁੰਦੀ ਸੀ ਅਲਫ ਲੈਲਾ। ਇਹਦਾ ਦਾਦਾ ਬਹੁਤ ਸ਼ੌਂਕ ਸੀ, ਪੰਡਤ ਰਘੁਨਾਥ।
ਹਾਂ।
ਉਹਨੂੰ ਬਹੁਤ ਸ਼ੌਂਕ ਹੋਣਾ, ਤੇ ਜਦੋਂ ਭਾਈ ਇਹਨਾਂ ਦੇ ਸਾਰਾ ਪਿੰਡ ਹੀ ਦੇਖਣ ਜਾਂਦਾ ਹੁੰਦਾ ਸੀਗਾ, ਤੇ ਇਹਨੇ ਟਰੈਕਟਰ ਵਾਲੀ ਬੈਟਰੀ ਨਾਲ ਭਾਈ ਅਸੀਂ ਤਾਰਾਂ ਜੋੜ ਕੇ ਤੇ ਚਲਾਉਣਾ, ਅਲਫ ਲੈਲਾ ਵੇਲੇ ਨੂੰ ਚਲਾ ਲੈਣਾ, ਕਿ ਇਹਦੀ ਲਾਈਟ ਉੱਠ ਜਾਂਦੀ ਸੀ।
ਹਾਂ।
ਪਹਿਲਾਂ ਲਾਈਟ ਦੇ ਬਾਹਲਾ ਕੱਟ ਲੱਗਦੇ ਸੀ।
ਹਾਂ ਯਾਰ, ਲਾਈਟ ਲੂਟ ਤਾਂ ਹੁਣ ਪੂਰੀ ਹੋਈ ਆ।
ਇਹਦਾ ਜੋ ਬਾਦਲ ਸਾਹਿਬ ਆਏ ਆ, ਉਦੋਂ ਬਾਦਲ ਸਰਕਾਰ 'ਚ ਲਾਈਟ।
ਹਾਂ, ਸਭ ਤੋਂ ਵੱਧ ਇਹ ਨਹੀਂ ਵੀ ਆਪਾਂ ਅਕਾਲੀ ਆ। ਸਭ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਬਨਾਲੀ ਵਾਲਾ ਵੀ ਲਾਇਆ, ਰਿਫਾਈਨਰੀ ਵੀ ਲਾਈ ਹੈ, ਤੇ ਆਪਣੇ ਹੋਰ ਕਿਹੜੇ ਥਾਂ ਤੇ ਲਾਇਆ ਉਦੋਂ, ਚਾਰ ਆਪਣੀ ਜਗ੍ਹਾ ਤੇ ਉਦੋਂ ਜਾਣੀ ਤੇ ਤਾਪ ਘਰ ਲੱਗੇ।
ਇਹ ਤਾਂ ਹੈਗਾ। ਆਪਣੇ ਤਾਂ ਇੱਕ ਹੋਰ ਚੀਜ਼ ਦੇਖੀ ਅਸੀਂ ਨਾ ਪਿੱਛੇ ਜੇ, ਬਠਿੰਡੇ ਕੋਲੇ ਪਿੰਡ ਆ ਜਿਹੜੇ ਪਿੱਛੇ ਹਟਵੇਂ ਜਿਹਾ ਫੁੱਲੋ ਮਿੱਠੀ ਹੋ ਗਿਆ, ਅਸੀਂ ਗਏ ਸੀਗੇ ਇੱਥੇ, ਤੇ ਉੱਥੇ ਬਈ ਅਸੀਂ ਕੀ ਦੇਖਿਆ ਨਾ, ਉਹਨਾਂ ਦੇ ਕਈਆਂ ਘਰਾਂ ਦੇ ਤਾਂ ਹਜੇ ਤੱਕ ਬਾਰ ਵੀ ਹੈ ਨਹੀਂ। ਤੇ ਅਸੀਂ ਜਦੋਂ ਉਹਨਾਂ ਦੇ ਗਏ, ਅਸੀਂ ਆਖਿਆ ਵੀ ਵੀਰੇ ਵੀ ਆਹ ਬਾਰ ਬੂਰ ਆਈਂ ਸੰਦ ਸੁੰਦ ਸਾਰੇ ਕੋ ਖੜੇ ਆ। ਉਹਦੇ ਬਈ ਐਂ ਹੀ ਰਹਿਣੇ, ਕੁਛ ਨਹੀਂ, ਕੱਲਾ ਬਸ ਟੰਬਾ ਟੇਢਾ ਕਰਕੇ ਲੈ, ਮੈਂ ਕੋਈ ਚੱਕ ਕੇ ਨਹੀਂ ਲੈ ਜਾਂਦਾ।
ਹਾਂ।
ਮੈਂ ਕਿਹਾ ਯਾਰ ਸਾਡੇ ਹੁੰਦਾ ਤਾਂ ਅਗਲਾ ਹੱਥਾਂ ਨੂੰ ਮੋਢਿਆਂ ਤੇ ਲੈ ਜਾਂਦਾ ਸਾਰਾ ਕੁਝ। ਮੈਂ ਸਾਡੇ ਤਾਂ ਬਾਰ ਪੂਰਾ 1 ਇੰਚੀ ਦਾ ਵੀ ਥਾਂ ਨਹੀਂ ਹੁੰਦਾ, ਅੰਦਰੋਂ ਜਿੰਦੇ ਲਾ ਕੇ ਫੇਰ ਕਿਤੇ ਪੈਂਦੇ ਵੀ ਇੰਨਾ ਟਾਈਮ ਉਹ ਹੈ। ਉਹਨਾਂ ਦੇ ਸਾਹਮਣੇ ਨਾ ਬਾਈ ਖਾੜਾ ਸੀ।
ਹਾਂ।
ਜਮਾਂ ਜਿੱਥੇ ਜਿਹੜੇ ਘਰੇ ਅਸੀਂ ਸੀਗੇ, ਉਹਨਾਂ ਦੇ ਜਮਾਂ ਸਾਹਮਣੇ ਖਾੜਾ ਸੀਗਾ, ਮਤਲਬ ਵੀ ਉੱਥੇ ਘੁਲਦੇ ਸੀਗੇ। ਅਸੀਂ ਉੱਥੇ ਦੇਖਣ ਲੱਗ ਗਏ, ਆਪਣੇ ਤਾਂ ਇੱਥੇ ਖਾੜੇ ਦੇਖਣ ਨੂੰ ਹੀ ਹੈ ਨਹੀਂ, ਅਸੀਂ ਤਾਂ ਸਾਡੀ ਉਮਰ 'ਚ ਤਾਂ ਅਸੀਂ ਜਮਾਂ ਹੀ ਨਹੀਂ ਦੇਖੇ।
ਹਾਂ।
ਤੇ ਉੱਥੇ ਨੌਜਵਾਨ ਉੱਥੇ ਉਹ ਘੁਲੀ ਜਾਣ ਬਈ, ਉੱਥੇ ਦੇਖੀ ਗਏ। ਤੇ ਜਿੰਮ ਦਾ ਸਮਾਨ ਨਾ ਉੱਥੇ ਬਰਾਂਡੇ 'ਚ ਹੀ ਪਿਆ।
ਅੱਛਾ।
ਬਰਾਂਡੇ 'ਚ ਹੀ, ਉਹਦੇ ਜਿਹੜੀ ਧਰਮਸ਼ਾਲਾ ਜੀ ਸੀ ਉਹਦੇ ਬਰਾਂਡੇ 'ਚ ਹੀ ਪਿਆ। ਤੇ ਉੱਥੇ ਰਾਤ ਨੂੰ ਅਸੀਂ ਜੋ ਰੋਟੀ ਰਾਟੀ ਖਾ ਕੇ ਕੋਠੇ ਤੇ ਗੇੜੇ ਕੱਢਣ ਲੱਗੇ, ਮੈਂ ਕਿਹਾ ਯਾਰ ਸਮਾਨ ਹਲੇ ਵੀ ਉੱਥੇ ਹੀ ਪਿਆ ਯਾਰ, ਵੀ ਨਾ ਇਹਦੇ ਕੋਈ ਬਾਰ ਬਾਰ ਇਹਨੂੰ ਅੰਦਰ ਨਹੀਂ ਕਰਕੇ ਜਾਣਾ?
ਹਾਂ।
ਕਹਿੰਦਾ ਨਹੀਂ ਬਾਈ, ਇਹ ਘੱਟੋ ਘੱਟ 10-12 ਸਾਲ ਹੋ ਗਏ ਇੱਥੇ ਹੀ ਪਿਆ, ਕੋਈ ਨਹੀਂ ਇਹਨੂੰ ਚੱਕਦਾ। ਤੇ ਮੈਂ ਕਿਹਾ ਯਾਰ ਭਰਾਵਾ ਵੀ ਤੁਹਾਡੇ ਪਤਾ ਨਹੀਂ ਵੀ ਐ ਸਮਝ ਨਹੀਂ ਆਉਂਦੀ ਵੀ ਪੰਜਾਬ 'ਚ ਹੀ ਇਹ ਵੀ।
ਚੰਗਾ ਪਿੰਡ ਹੀ ਆ।
ਚੰਗਾ ਪਿੰਡ ਹੀ ਆ।
ਕਰਕੇ ਆ।
ਵੀ ਸਾਡੇ ਹੁੰਦਾ ਤਾਂ ਹੱਥ ਨੂੰ ਮੋਢਿਆਂ ਤੇ ਲੈ ਜਾਂਦੇ।
ਇੰਨਾ ਆਪਾਂ ਪੰਜਾਬ ਨੂੰ ਨਿੰਦ ਵੀ ਨਹੀਂ ਸਕਦੇ, ਗੁਰੂਆਂ ਦੀ ਧਰਤੀ ਆ। ਇਹ ਛਪੜੀ ਵਾਲੀ ਗੱਲ ਵਿੱਚ ਮੇਰੀ ਤੁਸੀਂ ਰਖਾਤੀ ਸੀ। ਹੁਣ ਪਤਾ ਕੀ ਕਾਰਨ ਆ, ਕਿਉਂ ਭਰਦੀ ਆ ਛਪੜੀ ਇਹ?
ਹੁਣ ਮੇਰੇ ਵਰਗਾ ਪਸ਼ੂਆਂ ਦੇ ਅੰਦਰ ਨਾ ਮੱਸੀ ਮੋਟਰਾਂ ਕੁੱਲ ਦੇ ਪਾਈਆਂ ਹੈ, ਤੇ ਜਾਂ ਫੋਸ ਵੀ ਨਹੀਂ ਚੱਕਦਾ, ਐ ਲੱਗਦਾ ਦੋ ਦੋ ਦੀ ਮੋਟਰਾਂ ਪਾਈਆਂ ਤੇ ਬਾਈ ਬਾਹਰ ਤਾਂ ਜਾਂਦਾ।
ਹਾਂ।
ਤੇ ਤੜਕੇ ਵੇਲੇ ਸਾਡੇ ਵਾਲੇ ਬਾਰ ਮੂਹਰ ਦੀ ਜਿਵੇਂ ਚੰਗੀ ਮੋਟਰ ਦਾ ਪਾਣੀ ਹੁੰਦਾ, ਸਪਰੀ ਚਾਹੇ ਪਾਣੀ ਡਿੱਗਦਾ।
ਜਾਂਦਾ।
ਇਹ ਤਾਂ
ਇੱਕ ਨਾ ਐ ਨਾ, ਪਸ਼ੂ ਰੱਖੇ ਹਰ ਇੱਕ ਦੇ ਰਾਮੇ।
ਇਹ ਤਾਂ ਭਰਦੀਆਂ ਬਾਈ।
ਉਹ ਨਾ ਹੁਣੇ ਦੀ ਗੱਲ ਹੀ ਆ ਇਹ ਤਾਂ ਚੱਲ ਉਹ ਆ ਉਹਨਾਂ ਦੇ ਬੰਦਿਆਂ ਦੇ ਚਲੋ ਇੰਨਾ ਗਾ ਵੀ ਉਹਨਾਂ ਤਾਂ ਨਾ ਨਲਕੇ ਨੂੰ ਕੀ ਹਜੇ ਤਾਂ ਛੋਟੇ ਟੁੱਲੂ ਪੰਪ ਜੇ ਲੱਗੇ ਹੋਏ ਆ।
ਕਿਹੜੇ ਏਰੀਏ
ਦੇਖ ਕੇ ਹੈਰਾਨ ਆ ਗਿੱਦੜਬਾਹਾ ਏਰੀਏ ਦੇ ਵਿੱਚ ਉਹਨਾਂ ਸੇਮ ਵਾਲਾ ਇਲਾਕਾ ਉਹ ਦੇਖ ਕੇ ਨਾਲੀਆਂ ਉਹ ਕਹਿੰਦਾ ਭਰਾਵਾ ਨਹਿਰਾਂ ਵਾਂਗੂ ਵਗਦੀਆਂ, ਇਹ ਤਾਂ ਕਹਿੰਦਾ ਯਾਰ ਵੀ ਤੁਹਾਡੇ ਹਾਲ ਕੀ ਹੈ, ਕਹਿੰਦੇ ਇੰਨਾ ਪਾਣੀ ਡੋਲਦੇ ਆ।
ਹਾਂ, ਠੀਕ। ਸੇਮ ਵਾਲਾ ਇਲਾਕਾ। ਹਾਂ।
ਰਾਮੇ ਆ ਲਾਈਟ ਆ ਤੇਰੇ ਹਿਸਾਬ ਨਾਲ ਤੇਰੇ ਯਾਦ ਆ ਸ਼ਹਿਰੀ ਫੀਡਰ ਉਦੋਂ ਤੇਜਾ ਸਿੰਘ ਜਈ ਹੁੰਦਾ ਸੀ। ਆਪਣੇ ਪਿੰਡ ਵਾਲੇ ਕੁਲਵੰਤ ਡਾਕਟਰ, ਕ੍ਰਿਸ਼ਨ ਪ੍ਰਧਾਨ, ਕੁਲਵੰਤ ਡਾਕਟਰ ਦੀ ਦੇਣ ਆ, ਜੋ ਨੀਂਹ ਪੱਥਰ ਲੱਗਿਆ ਵਾ ਉੱਥੇ ਆਪਣੇ ਅੱਡੇ ਤੇ। ਇਹ ਕੁਲਵੰਤ ਡਾਕਟਰ ਅੱਗੇ ਲਿਆਈ ਸੀ ਸ਼ਹਿਰੀ ਫੀਡਰ ਆ।
ਉਹ ਤੇ ਜੁੱਧ ਜਿੱਥੇ ਤਾਰਾਂ ਪਾਉਣੀਆਂ, ਜੁੱਧ ਉੱਥੇ।
ਜੁੱਧ ਤੁਹਾਡਾ ਲੱਗਿਆ ਉਦੋਂ ਤੈਨੂੰ ਪਤਾ।
ਜੁੱਧ ਲੱਗਾ ਤੇ ਉੱਤੇ ਪਤਾ ਕੀ ਗੱਲ
ਕੁਲਵੰਤ ਡਾਕਟਰ ਨੇ ਬਹੁਤ ਮਿਹਨਤ ਕਰੀ ਸ਼ਹਿਰੀ ਫੀਡਰ ਲਿਆਉਂਦੇ ਕਲੱਬ ਨੇ।
ਇਹਨਾਂ ਤਾਂ ਜਾਂਦੀ ਲਾਈਟ ਕੱਢ ਕੇ।
ਹਾਂ।
ਉਦੋਂ 1.5, 2 ਮਹੀਨੇ ਲੱਗੇ ਰਿਹਾ ਇਹ।
ਕ੍ਰਿਸ਼ਨ ਵੇਖ ਲੈ ਖੰਭੇ ਤੇ ਚੜ੍ਹਦਾ
ਤੇ ਬਾਰੀ ਨਾਲ ਬੰਦੇ ਹਰ ਘਰ ਦੇ ਜਾਂਦੇ ਹੁੰਦੇ ਸੀ। ਜਿਹੜਾ ਜਲਾਲੋ ਤਾਰਾਂ ਜੋੜਨੀਆਂ ਸੀ, ਉੱਥੇ ਕਿਸੇ ਦੇ ਪਲਾਟ 'ਚ ਖੰਭਾ ਕੱਢਿਆ ਗਿਆ ਪਹਿਲਾਂ। ਉਸ ਤੋਂ ਉਹਨੇ ਬੰਦੇ ਨੇ ਗੌਰ ਨਾ ਕਰੀ। ਮੁੜ ਕੇ ਉਹ ਬੰਦਾ ਰੌਲਾ ਪਾਉਣ ਲੱਗ ਗਿਆ ਵੀ ਮੇਰੇ ਪਲਾਟ ਵਿੱਚ ਦੀ ਵੱਡੀ ਲਾਈਨ ਜਾਂਦੀ ਹੈ। ਤੇ ਭਾਈ ਉੱਥੇ ਪਿੰਡ ਜਾ ਵੜਿਆ ਇਕੱਠਾ ਹੋ ਕੇ ਸਾਰਾ। ਤੇ ਮੈਂ ਵੀ ਉਦੋਂ ਥੋੜੀ ਚੜ੍ਹਦੀ ਅਵਸਥਾ 'ਚ ਸੀ। ਡਰ ਡੁਰ ਘੱਟ ਹੀ ਲੱਗਦਾ ਹੁੰਦਾ ਜਦੋਂ ਬੰਦਾ ਨੌਜਵਾਨ ਹੋਵੇ। ਤੇ ਬਾਈ ਨੇ ਕਿੰਦਰ ਕਿੰਗਰਾ, ਇਹ ਵੀ ਉੱਥੇ ਸੀ। ਮੈਂ ਬਾਈ ਨੂੰ ਆਖਿਆ, ਮੈਂ ਉਹ ਮੇਰੇ ਨਾਲ ਆ, ਮੈਂ ਹੋਰ ਤਾਂ ਠਾਰੇ ਡਰੀ ਜਾਂਦਾ, ਕੋਈ ਕਹਿੰਦਾ ਐਸਡੀਓ ਆਉਂਦਾ, ਕੋਈ ਕਹਿੰਦਾ ਜੇਈ ਆਉਂਦਾ, ਉਹਦੇ ਆਏ ਤੋਂ ਪਾਵਾਂਗੇ। ਤੇ ਭਾਈ ਬਾਈ ਗਿੰਦਰ ਕਹਿੰਦਾ ਮੈਂ ਤੇਰੇ ਨਾਲ। ਇੱਕ ਉਹਨੇ ਤਾਰਾਂ ਦਾ ਮੰਡਲ ਉਹਨੇ ਪਾ ਲਿਆ ਬਾਈ, ਇੱਕ ਮੈਂ ਪਾ ਲਿਆ, ਤੇ ਇੱਕ ਯਾਰ ਹੋਰ ਮੇਰੇ ਤੀਜਾ ਬੰਦਾ ਨਹੀਂ ਯਾਦ ਕਿਹਨੇ ਪਾਇਆ। ਤੇ ਸੜਕ ਤੋਂ ਅਸੀਂ ਭਾਈ ਪਿੱਛੇ ਨੂੰ ਭੋਰਾ ਖਿੱਚਤੀਆਂ, ਕਿੱਲਾ ਕ ਮੱਥੇ ਆ ਉਹ ਵੱਡੀ ਲਾਈਨ ਜਿਹਦੇ ਤੋਂ ਆਪਾਂ ਪਾਉਣੀਆਂ ਸੀ। ਤੇ ਅਸੀਂ ਜਦੋਂ ਤਾਰਾਂ ਸੁੱਟ ਕੇ ਤੇ ਇਕੱਠੀਆਂ ਕਰਤੀਆਂ ਤੇ ਉਹਦਾ ਜਿਹੜਾ ਖੰਭਾ ਸੀ ਇੱਕ ਵਿਚਾਲੇ, ਉਹਦੇ ਉੱਤੇ ਐ ਤਾਰਾਂ ਸਿੱਟੀ ਜਾਂਦੇ ਆ। ਹੈਂ। ਤੇ ਹਰਵਿੰਦਰ ਆ ਜਦੋਂ ਅਸੀਂ ਤਾਂ ਤਾਰਾਂ ਵਸਾ ਕੇ ਆ ਗਏ, ਹਰਵਿੰਦਰ ਪੌੜੀ ਨਾਲ ਤੇ ਤਾਂ ਜਿਹੜੇ ਚੈਨਲ ਆ ਉਹ ਤੇ ਐ ਤਾਰ ਛੱਡਤੀਆਂ ਹਰਵਿੰਦਰ ਨੇ ਦੋਨੇ। ਤੀਜੀ ਵੀ ਜਦੋਂ ਸਿੱਟੀ ਜਾਂਦਾ ਸੀ ਤੇ ਹੇਠੋਂ ਆ ਕੇ ਜਲਾਲ ਦਾ ਜਿਹੜਾ ਬੰਦਾ ਸੀ ਉਹ, ਉਹਨੇ ਭਾਈ ਪੌੜੀ ਖਿੱਚਤੀ। ਪੌੜੀ ਜਦੋਂ ਖਿੱਚਤੀ ਤੇ ਮੈਂ ਦਾਦਾ ਜਾ ਕੇ ਐਂ ਜੱਫਾ ਪਾ ਲਿਆ। ਮੈਂ ਕਿਹਾ ਕੀ ਕਰਦਾ ਓਏ? ਤੇ ਉਹ ਭਾਈ ਹਟ ਗਿਆ। ਹਰਵਿੰਦਰ ਤਾਂ ਸੱਟ ਵੱਜਣੀ ਸੀ ਬਾਹਲੀ ਭੈੜੀ ਤਰ੍ਹਾਂ। ਉਦੋਂ ਬਾਅਦ ਬਾਈ ਪਤਾ ਕੀ ਗੱਲ ਆ, ਤੇ ਇੱਕ ਉੱਥੇ ਥੋੜਾ ਜਿਹਾ ਉਹਨੇ ਉਹ ਬਰਾਂਡਾ ਜਿਹਾ ਵੀ ਪਾਤਾ ਸੀ, ਉਹਦੇ ਉੱਤੇ ਚੜ੍ਹ ਕੇ ਬਾਈ ਉਹਨੇ ਇੱਟ ਮੇਰੇ ਲਈ ਨਾ ਸਿੱਧੀ ਚਲਾਤੀ। ਤੇ ਇੱਟ ਮਾਲਕ ਦੀ ਕਿਰਪਾ ਨਾਲ, ਮਾਲਕ ਹੀ ਹੁੰਦਾ ਯਾਰ ਇਹੋ ਜਿਹੇ ਕੰਮਾਂ 'ਚ ਰਾਖਾ, ਤੇ ਉਹ ਪਾਸੇ ਦੀ ਲੰਘ ਗਈ।
ਤੇ ਦੂਜੀ ਚਲਾਈ ਜਮਾਂ ਸਿੱਧੀ ਫੇਰ ਮੇਰੇ ਨਾਲ, ਤੇ ਮੈਂ ਬਾਈ ਕੋਠੇ ਤੋਂ ਛਾਲ ਥੱਲੇ ਮਾਰੀ। ਥੱਲੇ ਸੀ ਪੱਥਰ ਵਰਗਾ ਥਾਂ, ਪਤਾ ਨਹੀਂ ਕਾਹਦੇ, ਤਾਂ ਮੇਰਾ ਪੰਜਾ ਉਦੋਂ ਤਾਂ ਨਹੀਂ ਪਤਾ ਲੱਗਿਆ ਗਰਮੈਸ਼ ਚ। ਮੁੜ ਕੇ ਜਾਂਦੀ ਮਹੀਨਾ ਮੈਂ ਲੰਗ ਮਾਰਦਾ ਰਿਹਾ ਜਾਂਦੀ। ਉਹ ਟਾਈਮ ਵੀ ਦ੍ਰਿਸ਼ ਵੀ ਬਹੁਤ ਭਿਆਨਕ ਸੀ।
ਆਹੋ, ਹੁਣ ਆਇਆ ਨਾ, ਹੁਣ ਤਾਂ ਸਰਕਾਰਾਂ ਨੇ ਸੌਖਾ ਕਰਤਾ, ਸ਼ਹਿਰੀ ਫੀਡਰ ਲਿਆਉਣ ਵਾਲਾ ਆਪਣੇ ਪਿੰਡ ਬਹੁਤ ਉਦੋਂ।
ਮੇਰੇ ਹਿਸਾਬ ਨਾਲ ਸ਼ਹਿਰੀ ਫੀਡਰ ਆਪਣੇ ਬਾਹਲੇ ਪਿੰਡਾਂ ਤੋਂ ਪਹਿਲਾਂ ਆਇਆ ਸੀ ਸ਼ਾਇਦ।
ਹਾਂ।
ਉਦੋਂ ਮਲੂਕਾ ਸਾਹਿਬ ਮੰਤਰੀ ਤੇ ਆਪਣੇ ਪੰਜਾਬ ਦੇ ਵਿੱਚੋਂ ਹਲਕਾ ਫੂਲ ਪਹਿਲਾਂ ਸ਼ਹਿਰੀ ਫੀਡਰ ਬਣਿਆ ਸੀ। ਤੇ ਇਹ ਸੀ ਉਦੋਂ ਬਿਜਲੀ ਮੰਤਰੀ।
ਹਾਂ, ਉਦੋਂ ਤੇਜਾ ਸਿੰਘ ਜੇਈ ਸੀ, ਮੋਟਰਾਂ ਵੀ ਆਪਣੇ ਹਲਕੇ 'ਚ ਹੀ ਵੱਧ ਲੱਗੀਆਂ ਸਾਰਿਆਂ ਨਾਲੋਂ।
ਹਾਂ। ਜੱਗੀ ਵੀ ਆ ਗਿਆ, ਜੱਗੀ ਦੀ ਗੱਲ, ਸਪੜੀ ਦੀ ਗੱਲ ਕਰਦੇ ਸੀ। ਅੱਛਾ। ਵੀ ਤੀਜੇ ਦਿਨ ਹਾਲੇ ਦਾ ਬਸ ਇਹੀ ਆ ਵੀ ਡਰੇਨ ਚ ਵੀ ਹੁਣ ਬਈ ਇਹ ਨੁਕਸਾਨ ਕਰਨ ਲੱਗ ਗਿਆ। ਹਾਲੇ ਦਾ ਤਾਂ ਬਸ ਕਦੇ ਨਾ ਕਦੇ ਉਹ ਲੱਗੇ ਨਾ ਆ ਕੇ ਦੂਜਾ ਪਾਣੀ ਵਾਸ਼ ਕਰਕੇ ਤੇ ਖੇਤਾਂ ਨੂੰ ਲੱਗੇ।
ਬਾਬਾ ਸੀਚੇਵਾਲ ਨਹੀਂ, ਉਹ ਟ੍ਰੀਟਮੈਂਟ ਪਲਾਂਟ।
ਟ੍ਰੀਟਮੈਂਟ ਪਲਾਂਟ ਲੱਗਣਗੇ।
ਹਾਂ।
ਹੋਰ ਵਾਹਿਗੁਰੂ, ਕੀ ਹਾਲ ਆ?
ਹਾਂ।